ਵਾਕਿਆ ਹੋਇਆ, ਕਦੋਂ ਹੋਇਆ?
ਮੇਰਾ ਨਾਂ ਸਿੰਗਰ ਸਤੀਸ਼ ਜੋਗੀ ਹੈ ਜੀ, ਮੈਂ ਧਾਰਮਿਕ ਗਾਇਕ ਹਾਂ। ਸ਼ਨੀਵਾਰ ਦੀ ਰਾਤ ਮੇਰੇ ਨਾਲ ਕੁਝ ਸ਼ਰਾਰਤੀ ਅਨਸਰਾਂ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਸੱਟਾਂ ਮਾਰੀਆਂ ਸਿਰ ਦੇ ਵਿੱਚ। ਮੈਂ ਪੰਜ ਪੀਰ ਦਰਬਾਰ 'ਤੇ ਬੈਠਾ ਕਵਾਲੀਆਂ ਲਿਖ ਰਿਹਾ ਸੀ, ਆਪਣੇ ਪ੍ਰੋਗਰਾਮ ਦੀ ਤਿਆਰੀ ਕਰ ਰਿਹਾ ਸੀ। ਇਹਨਾਂ ਨੇ ਆ ਕੇ ਮੇਰੇ 'ਤੇ ਸਿੱਧਾ ਹੀ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਔਰ ਮੇਰੇ ਕੋਲ ਪੰਜ ਹਜ਼ਾਰ ਦੀ ਮੰਗ ਕੀਤੀ ਕਿ ਮੈਨੂੰ ਪੰਜ ਹਜ਼ਾਰ ਰੁਪਇਆ ਦੇ, ਆਪਾਂ ਨਸ਼ਾ ਕਰਨਾ। ਮੈਂ ਕਿਹਾ ਮੇਰੇ ਕੋਲ ਹੈ ਨਹੀਂ ਪੈਸੇ। ਫਿਰ ਇਹਨਾਂ ਨੇ ਪਿਸਤੌਲ ਕੱਢ ਕੇ ਮੇਰੇ ਲਗਾ ਤਾ। ਮੈਨੂੰ ਕਹਿੰਦੇ ਤੇਰਾ ਜਿਹੜਾ ਭਰਾ ਬਾਹਰ ਆਸਟ੍ਰੇਲੀਆ ਸਿੰਗਰ ਸੰਦੀਪ ਜੋਗੀ, ਉਹਦੇ ਕੋਲੋਂ ਗੂਗਲ ਪੇ ਕਰਵਾ, ਨਹੀਂ ਤਾਂ ਉਹਨੂੰ ਵੀ ਇੱਥੇ ਬੁਲਾ।
ਸਰ, ਤੁਹਾਨੂੰ ਬੰਦੇ ਉਹ ਜਾਣਦੇ ਨੇ ਸਾਰੇ?
ਬੰਦੇ ਦਮੋਰੀਆ ਪੁਲ ਦੇ ਰਹਿਣ ਵਾਲੇ ਆ ਜੀ। ਇਹ ਮਤਲਬ ਲਾਹੌਰੀਏ ਲਾਹੌਰੀਏ ਕਹਿੰਦੇ ਸੀ। ਇਹ ਮੇਰੇ ਮਾਰਦੇ ਰਹੇ, ਮੇਰੇ ਸੱਟਾਂ ਸਿਰ ਦੇ ਵਿੱਚ ਮਾਰੀਆਂ ਜੀ, ਮੇਰੇ ਟਾਂਕੇ ਲੱਗੇ, ਇੱਥੇ ਵੀ ਟਾਂਕੇ ਲੱਗੇ ਆ। ਫਿਰ ਇੱਧਰ ਗੰਡਾਸੀ ਮਾਰੀ ਇਹਨਾਂ ਨੇ ਇੱਥੇ, ਫਿਰ ਮੇਰੇ ਇੱਧਰ ਬਹੁਤ ਇਹਨਾਂ ਨੇ ਮਾਰੀਆਂ। ਦੇਖੋ, ਇੱਕ ਮੇਰੇ ਆਹ ਚੀਜ਼ ਮੈਂ ਰੋਕਦਾ ਰਿਹਾ, ਦਾਤਰੀ ਜਦੋਂ ਇਹਨਾਂ ਨੇ ਮਾਰੀ, ਮੈਂ ਇੱਦਾਂ ਜਦੋਂ ਰੋਕਿਆ, ਆਹ ਦੇਖੋ ਮੇਰੇ ਅੰਗੂਠਾ ਵੀ ਕੱਟਿਆ ਗਿਆ।
ਐਮਐਲਆਰ ਕਟਾਈ ਤੁਸੀਂ?
ਐਮ ਐਲ ਆਰ ਮੈਂ ਕਟਾਈ ਹੈ ਜੀ।
ਕਿਹੜਾ ਥਾਣੇ 'ਚ ਰਿਪੋਰਟ ਕਰਾਈ ਹੈ?
ਡਿਵੀਜ਼ਨ ਨੰਬਰ ਚਾਰ ਹੈ ਜੀ, ਆਪਣਾ ਦਰੇਸੀ ਥਾਣੇ ਜੀ। ਅਤੇ ਬਾਕੀ ਮੈਂ ਇਨਸਾਫ ਦੀ ਮੰਗ ਕਰਦਾ ਕਿ ਮੈਨੂੰ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਵੇ ਤਾਂ ਕਿ ਮੇਰਾ ਰਾਤ ਬਰਾਤ ਦਾ ਪ੍ਰੋਗਰਾਮ ਹੈ ਜੀ, ਰਾਤ ਦਾ ਕੰਮ ਹੈ, ਪ੍ਰੋਗਰਾਮ ਕਰਨੇ ਹੁੰਦੇ ਮੈਂ ਜਾਗਰਣ ਕਵਾਲੀਆਂ, ਮੇਰੇ ਕੋਲ ਪੈਸੇ ਵੀ ਹੁੰਦੇ ਆ ਰਾਤ ਨੂੰ। ਅਤੇ ਇੱਦਾਂ ਦੇ ਸ਼ਰਾਰਤੀ ਅਨਸਰ ਮੇਰੇ 'ਤੇ ਦੁਬਾਰਾ ਹਮਲਾ ਨਾ ਕਰਨ। ਜੇ ਮੇਰੇ 'ਤੇ ਦੁਬਾਰਾ ਹਮਲਾ ਕਰਦੇ ਆ ਜਾਂ ਮੇਰੇ ਪਰਿਵਾਰ 'ਤੇ, ਇਹਨਾਂ ਦੇ ਮੇਰੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈ। ਹੁਣ ਮੈਨੂੰ ਕੋਈ ਵੀ ਮੇਰੇ 'ਤੇ ਜਾਨਲੇਵਾ ਹਮਲਾ ਹੁੰਦਾ ਅਤੇ ਇਹਦੇ ਜ਼ਿੰਮੇਵਾਰ ਹੈਪੀ ਲੋਰੀਆ, ਗੋਰਾ ਲੋਰੀਆ ਅਤੇ ਚੰਦੂ ਓਬਰਾਏ ਹੋਣਗੇ, ਜਿਨ੍ਹਾਂ ਨੇ ਮੇਰੇ ਨਾਲ ਆ ਕੇ ਧੱਕਾ ਕੀਤਾ। ਤਿੰਨ ਗੱਡੀਆਂ 'ਚ ਆਏ ਪੰਦਰਾਂ ਜਣੇ, ਇੱਕ ਪੁਰਾਣੇ ਮਾਡਲ ਦੀ ਥਾਰ ਸੀ, ਦੋ ਸਵਿਫਟ ਗੱਡੀਆਂ ਸੀ। ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਉੱਥੇ ਮਾਰ ਕੇ ਸਿੱਟ ਗਏ ਇੱਕ ਕਿਸਮ ਦੇ ਜੀ। ਬਸ ਮੈਨੂੰ ਤਾਂ ਪੀਰਾਂ ਨੇ ਬਚਾ ਲਿਆ ਜੀ।